NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਮੈਕਆਟੋ ਐਕਸਪੋ ਦੋ ਹਜ਼ਾਰ ਪੱਚੀ ਦੇ ਆਖਰੀ ਦਿਨ ਇੱਕ ਅਸਾਧਾਰਨ ਭੀੜ ਦੇਖਣ ਨੂੰ ਮਿਲੀ, ਜਿਸ ਵਿੱਚ ਸੈਲਾਨੀਆਂ ਦੀ ਗਿਣਤੀ ਪੰਜਾਹ ਹਜ਼ਾਰ ਤੋਂ ਦੇ ਅੰਕੜੇ ਨੂੰ ਪਾਰ ਕਰ ਗਈ, ਜਿਸ ਨੇ ਇਸ ਪ੍ਰੋਗਰਾਮ ਲਈ ਇੱਕ ਨਵਾਂ ਮਾਪਦੰਡ ਸਥਾਪਿਤ ਕੀਤਾ। ਭਾਰੀ ਹੁੰਗਾਰੇ ਨੇ ਮੈਕਆਟੋ ਐਕਸਪੋ ਦੀ ਮਸ਼ੀਨ ਟੂਲਸ, ਆਟੋਮੇਸ਼ਨ ਅਤੇ ਉਦਯੋਗਿਕ ਨਵੀਨਤਾ ਲਈ ਭਾਰਤ ਦੇ ਪ੍ਰਮੁੱਖ ਪਲੇਟਫਾਰਮ ਵਜੋਂ ਸਥਿਤੀ ਦੀ ਪੁਸ਼ਟੀ ਕੀਤੀ ਹੈ। ਉਦਯੋਗ ਦੇ ਆਗੂਆਂ, ਪ੍ਰਦਰਸ਼ਕਾਂ ਅਤੇ ਅੰਤਰਰਾਸ਼ਟਰੀ ਖਰੀਦਦਾਰਾਂ ਨੇ ਇਸ ਸਾਲ ਦੇ ਐਕਸਪੋ ਨੂੰ ਇੱਕ ਸ਼ਾਨਦਾਰ ਸਫਲਤਾ ਵਜੋਂ ਸ਼ਲਾਘਾ ਕੀਤੀ, ਜਿਸ ਵਿੱਚ ਅਤੀ ਆਧੁਨਿਕ ਟੈਕਨੋਲੋਜੀ, ਲਾਈਵ ਪ੍ਰਦਰਸ਼ਨਾਂ ਅਤੇ ਉੱਚ ਮੁੱਲ ਵਾਲੇ ਵਪਾਰਕ ਲੈਣ ਦੇਣ ਦਾ ਪ੍ਰਭਾਵਸ਼ਾਲੀ ਪ੍ਰਦਰਸ਼ਨ ਕੀਤਾ ਗਿਆ। ਸ਼੍ਰੀ ਉਪਕਾਰ ਸਿੰਘ ਆਹੂਜਾ, ਇੱਕ ਪ੍ਰਮੁੱਖ ਉਦਯੋਗਿਕ ਸ਼ਖਸੀਅਤ ਅਤੇ C I C U ਦੇ ਪ੍ਰਧਾਨ ਨੇ ਐਕਸਪੋ ਦੀ ਭਾਰਤ ਅਤੇ ਇਸ ਤੋਂ ਬਾਹਰ ਦੇ ਉੱਚ ਯੋਗਤਾ ਵਾਲੇ ਦਰਸ਼ਕਾਂ ਨੂੰ ਆਕਰਸ਼ਿਤ ਕਰਨ ਲਈ ਪ੍ਰਸ਼ੰਸਾ ਕੀਤੀ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਐਕਸਪੋ ਵਿੱਚ ਸ਼ਾਮਲ ਹੋਣ ਵਾਲੀ ਇੰਨੀ ਵਿਭਿੰਨ ਅਤੇ ਗਿਆਨਵਾਨ ਭੀੜ ਨੂੰ ਦੇਖਣਾ ਸ਼ਾਨਦਾਰ ਹੈ। ਸੈਲਾਨੀ ਸਿਰਫ ਦਰਸ਼ਕ ਹੀ ਨਹੀਂ ਸਨ, ਸਗੋਂ ਗੰਭੀਰ ਵਪਾਰਕ ਪੇਸ਼ੇਵਰ, ਫੈਸਲਾ ਲੈਣ ਵਾਲੇ ਅਤੇ ਨਵੀਨਤਾਕਾਰੀ ਹੱਲ ਲੱਭਣ ਵਾਲੇ ਉਦਯੋਗਪਤੀ ਸਨ। ਇਹ ਅਰਥਪੂਰਨ ਵਪਾਰਕ ਸਹਿਯੋਗ ਲਈ ਇੱਕ ਕੇਂਦਰ ਵਜੋਂ ਮੈਕਆਟੋ ਐਕਸਪੋ ਦੇ ਵਧਦੇ ਮਹੱਤਵ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਸਰਦਾਰ ਤਰਲੋਚਨ ਸਿੰਘ ਨੇ ਸੈਲਾਨੀਆਂ ਦੀ ਗੁਣਵੱਤਾ ਅਤੇ ਅੰਤਰਰਾਸ਼ਟਰੀ ਭਾਗੀਦਾਰੀ ਬਾਰੇ ਆਪਣੇ ਉਤਸ਼ਾਹ ਨੂੰ ਸਾਂਝਾ ਕਰਦੇ ਹੋਏ ਕਿਹਾ ਕਿ ਇਸ ਸਾਲ ਦਾ ਐਡੀਸ਼ਨ ਹਰ ਪਹਿਲੂ ਵਿੱਚ ਉਮੀਦਾਂ ਤੋਂ ਵੱਧ ਗਿਆ ਹੈ। ਭਾਰਤ ਅਤੇ ਵਿਦੇਸ਼ਾਂ ਤੋਂ ਉੱਚ ਪੱਧਰੀ ਖਰੀਦਦਾਰਾਂ ਦੀ ਮੌਜੂਦਗੀ ਨੇ ਕਈ ਉੱਚ ਮੁੱਲ ਵਾਲੇ ਵਪਾਰਕ ਵਿਚਾਰ ਵਟਾਂਦਰੇ ਅਤੇ ਸੌਦੇ ਕੀਤੇ ਹਨ। ਬਹੁਤ ਸਾਰੇ ਪ੍ਰਦਰਸ਼ਕਾਂ ਨੇ ਲੰਬੇ ਸਮੇਂ ਦੀਆਂ ਭਾਈਵਾਲੀ ਪ੍ਰਾਪਤ ਕਰਨ ਤੇ ਆਪਣੀ ਖੁਸ਼ੀ ਪ੍ਰਗਟ ਕੀਤੀ ਹੈ, ਜਿਸ ਨਾਲ ਇਹ ਐਕਸਪੋ ਉਦਯੋਗ ਲਈ ਇੱਕ ਮੀਲ ਪੱਥਰ ਸਮਾਗਮ ਬਣ ਗਿਆ ਹੈ। ਐਕਸਪੋ ਦੀ ਸ਼ਾਨਦਾਰ ਸਫਲਤਾ ਤੇ ਪ੍ਰਤੀਕਿਰਿਆ ਦਿੰਦੇ ਹੋਏ ਉਡਾਨ media and communications private limited ਦੇ ਮੈਨੇਜਿੰਗ ਡਾਇਰੈਕਟਰ ਸ਼੍ਰੀ ਜੀ ਐਸ ਢਿੱਲੋਂ ਨੇ ਭਾਰੀ ਹੁੰਗਾਰੇ ਦੇ ਤੇ ਬਹੁਤ ਸੰਤੁਸ਼ਟੀ ਪ੍ਰਗਟ ਕੀਤੀ। ਉਹਨਾਂ ਕਿਹਾ ਕਿ ਮੈਕਆਟੋ ਐਕਸਪੋ ਦੋ ਹਜ਼ਾਰ ਪੱਚੀ ਵਿੱਚ ਉਤਸ਼ਾਹ ਅਤੇ ਊਰਜਾ ਸੱਚਮੁੱਚ ਪ੍ਰੇਰਨਾਦਾਇਕ ਰਹੀ ਹੈ। ਪ੍ਰਦਰਸ਼ਕਾਂ ਦੁਆਰਾ ਪੈਦਾ ਕੀਤੇ ਗਏ ਕਾਰੋਬਾਰ ਦਾ ਪੈਮਾਨਾ ਬੇਮਿਸਾਲ ਰਿਹਾ ਹੈ। ਸ਼ੋਅ ਫਲੋਰ ਤੇ ਅਸਲ ਸਮੇਂ ਵਿੱਚ ਸੌਦੇ ਅਤੇ ਸਹਿਯੋਗ ਹੋ ਰਹੇ ਹਨ। ਅਸੀਂ ਸਾਰੇ ਪ੍ਰਦਰਸ਼ਕਾਂ, ਉਦਯੋਗ ਦੇ ਹਿੱਸੇਦਾਰਾਂ ਅਤੇ ਦਰਸ਼ਕਾਂ ਦੇ ਇਸ ਪ੍ਰੋਗਰਾਮ ਨੂੰ ਇੱਕ ਬੇਮਿਸਾਲ ਸਫਲ ਬਣਾਉਣ ਵਿੱਚ ਉਹਨਾਂ ਦੇ ਵਿਸ਼ਵਾਸ ਅਤੇ ਭਾਗੀਦਾਰੀ ਲਈ ਧੰਨਵਾਦੀ ਹਾਂ।
ਜਿਵੇਂ ਕਿ ਮੈਕਆਟੋ ਐਕਸਪੋ ਦੇ ਇੱਕ ਸ਼ਾਨਦਾਰ ਸਰ- ਅ, ਸ਼ਾਨਦਾਰ ਐਡੀਸ਼ਨ ਦਾ ਪਰਦਾ ਡਿੱਗਦਾ ਹੈ, ਇਹ ਪ੍ਰੋਗਰਾਮ ਇੱਕ ਵਾਰ ਫਿਰ ਉਦਯੋਗ ਲਈ ਇੱਕ ਗੇਮ ਚੇਂਜਰ ਸਾਬਤ ਹੋਇਆ ਹੈ। ਨਵੀਨਤਾ, ਵਪਾਰਕ ਨੈਟਵਰਕਿੰਗ ਅਤੇ ਵਿਸ਼ਵ ਵਿਆਪੀ ਭਾਈਵਾਲੀ ਨੂੰ ਉਤਸ਼ਾਹਤ ਕਰਦਾ ਹੈ। ਪ੍ਰਦਰਸ਼ਕ ਪਹਿਲਾਂ ਹੀ ਅਗਲੇ ਐਡੀਸ਼ਨ ਦੀ ਉਡੀਕ ਕਰ ਰਹੇ ਹਨ। ਮੈਕਆਟੋ ਐਕਸਪੋ ਤਕਨੀਕੀ ਤਰੱਕੀ ਅਤੇ ਉਦਯੋਗਿਕ ਵਿਕਾਸ ਲਈ ਰਾਹ ਪੱਧਰਾ ਕਰਨਾ ਜਾਰੀ ਰੱਖਦਾ ਹੈ।